ਆ ਸਕੂਲ ਵਿੱਚ ਬੱਚੇ ਜਾਂਦੇ ਨਾ, ਪਹਿਲਾਂ ਸੋਚਿਆ ਕਰੋ ਵੀ ਜਿੱਦਣ ਇਹ ਲਾਇਕ ਹੋਣਗੇ ਨਾ ਪੜ੍ਹਾਈ ਵਾਸਤੇ, ਉਦਣ ਸਕੂਲ ਘਲਾਣਾ। ਕੁੱਟ-ਕੁੱਟ ਘਲਾਉਂਦੇ, ਕੁੱਟ-ਕੁੱਟ ਨਿਆਣੇ ਦਾ ਬੁਰਾ ਹਾਲ ਕਰ ਦਿੰਦੇ ਇੱਥੇ ਮਾਂ ਪਿਓ। ਸਵੇਰੇ ਹੀ ਉਹਨੂੰ ਉਠਾ ਕੇ ਦੁਖੀ ਕਰਨਾ ਲਿਆ ਹੁੰਦਾ। ਵੀ ਆ ਸਮਝਿਆ ਕਰੋ ਨਾ ਫਿਰ ਗੱਲ ਨੂੰ, ਵੀ ਜਦੋਂ ਲਾਇਕ ਹੋਏਗਾ ਆਪੇ ਸਕੂਲ ਚਲਾ ਜਾਏਗਾ, ਕੀ ਲੋੜ ਹੈ ਇਹਨੂੰ ਸਕੂਲ ਘਲਾਉਣ ਦੀ। ਉਦੋਂ ਨਹੀਂ ਮਾਂ ਕਹਿੰਦੀ, ਨਾ ਪਿਓ ਕਹਿੰਦਾ, ਕਹਿੰਦਾ ਵੀ ਇਹਨੂੰ ਚੁੱਕ ਤੇ ਸੁੱਟ ਬੱਸ ਦੇ ਵਿੱਚ, ਸਕੂਲੇ ਜਾਏ। ਉੱਥੇ ਵੀ ਰੋਂਦਾ ਵੀ ਟੀਚਰਾਂ ਨੂੰ ਕਹਿੰਦੇ ਭਾਵੇਂ ਰੋਏ ਪਰ ਘਰ ਨਾ ਜੇ ਘਲਾਇਓ ਇਹਨੂੰ, ਜੇ ਘਰ ਘਲਾਤਾ ਇਹਨੇ ਨਲਾਇਕ ਰਹਿ ਜਾਣਾ। ਉਦੋਂ ਨਹੀਂ ਅਸੀਂ ਆਂਦੇ ਵੀ ਜਿੱਦਣ ਲਾਇਕ ਹੋਏਗਾ ਉਦੋਂ ਸਕੂਲੇ ਘੱਲਾਂਗੇ। ਸਾਡੀ ਮਾਨਸਿਕਤਾ ਜਿਹੜੀ ਹੈ ਨਾ ਉਹ ਦੋਹਰੀ ਹੈ। ਜਦੋਂ ਮਾਇਆ ਦੀ ਗੱਲ ਆਉਂਦੀ ਹੈ ਉਦੋਂ ਨਹੀਂ ਅਸੀਂ ਆਉਂਦੇ ਵੀ ਜਿੱਦਣ ਲਾਇਕ ਹੋਏਗਾ ਬੱਚਾ ਕਮਾ ਲੇਗਾ। ਮਾਂ ਪਿਓ ਜਦੋਂ ਥੋੜਾ ਜਿਹਾ ਹੁੰਦਾ ਵੱਡਾ, ਕਮਾਈ ਨਹੀਂ ਕਰਦਾ, ਕਮਾਈ ਨਹੀਂ ਕਰਦਾ, ਸਾਰੇ ਟੱਬਰ ਨੇ ਪਿੱਟਣਾ ਲਿਆ ਹੁੰਦਾ ਉਹਦੇ ਕੋਲ। ਉਦੋਂ ਨਹੀਂ ਅਸੀਂ ਆਂਦੇ ਵੀ ਕੋਈ ਗੱਲ ਨਹੀਂ, ਜਦੋਂ ਲਾਇਕ ਹੋਏਗਾ ਕਮਾ ਲੇਗਾ, ਕੋਈ ਗੱਲ ਨਹੀਂ, ਛੱਡੋ ਪਰਾਂ। ਸਾਰਾ ਟੱਬਰ ਦੁਖੀ। ਜਦੋਂ ਗੱਲ ਆਏਗੀ ਅੰਮ੍ਰਿਤ ਦੀ, ਉਦੋਂ ਜਦੋਂ ਲਾਇਕ ਹੋਵਾਂਗੇ, ਮਨ ਬਣੇਗਾ। ਸਕੂਲ ਜਾਣ ਦਾ ਮਨ ਕਰਦਾ ਬੱਚੇ ਦਾ? ਨਹੀਂ ਜਾਣ ਨੂੰ ਕਰਦਾ, ਪਰ ਧੱਕੇ ਨਾ ਉਦੋਂ ਵੀ ਕਿਹਾ ਕਰੋ ਮਨ ਕਰੇਗਾ ਇਹਦਾ ਤੇ ਘਲਾਵਾਂਗੇ। ਉਦੋਂ ਨਹੀਂ ਅਸੀਂ ਕਹਿੰਦੇ। ਬਹੁਤ ਗਹਿਰੇ ਤਲ ਤੇ ਅਸੀਂ ਹਰ ਪਾਸੇ ਨਾ ਉੱਥੇ ਇੱਕ ਫਸੇ ਹੋਏ ਆ। ਉਹ ਜਿਹੜਾ ਮੋਹ ਹੈ ਨਾ, ਉਹ ਤੇ ਬੱਚੇ ਨਾਲ ਨਹੀਂਗਾ ਸਾਡਾ, ਉਹ ਵੀ ਪੈਸੇ ਦੇ ਨਾਲ ਹੈ। ਵੱਡਾ ਹੋਏਗਾ ਧਨ ਕਮਾਏਗਾ, ਉਹ ਧਨ ਦੀ ਪਕੜ ਹੈ, ਚਲੋ ਇਹਨੂੰ ਸੁੱਟੋ ਸਕੂਲੇ। ਇੱਧਰ ਵੀ ਸਮਝਣਾ ਚਾਹੀਦਾ ਹੈ, ਜਦੋਂ ਉਮਰ ਬੀਤ ਗਈ ਫਿਰ ਨਹੀਂ ਕੁਛ ਹੱਥ ਆਉਣਾ। ਇਹ ਸਰੀਰ ਦੇ ਵਿੱਚ ਰਹਿੰਦਿਆਂ ਹੀ ਗੁਰੂ ਵਾਲੇ ਬਣਨਾ ਪੈਣਾ, ਰਹਿੰਦਿਆਂ ਹੀ, ਬਾਅਦ ਵਿੱਚ ਨਹੀਂ। ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ ਤੇ ਆਪਣਾ ਜਨਮ ਸਫਲਾ ਕਰਕੇ ਸੰਸਾਰ ਤੋਂ ਜਾਈਏ।